ਮੇਰਾ ਨਾਮ ਲਵਪ੍ਰੀਤ ਸਿੰਘ ਆ। ਮੈਂ ਇੱਥੇ ਡੀ ਐਡਿਕਸ਼ਨ ਕਪੂਰਥਲਾ ਦੇ ਵਿੱਚ ਵਾਰਡ ਅਟੈਂਡੈਂਟ ਦੀ ਨੌਕਰੀ ਕਰ ਰਿਹਾ ਪਿਛਲੇ ਨੌਂ ਸਾਲ ਤੋਂ।
ਅੱਛਾ ਜੀ।
ਤੇ ਸਰ, ਪਿਛਲੇ ਨੌਂ ਸਾਲ ਤੋਂ ਸਾਨੂੰ ਗੌਰਮੈਂਟ ਨੇ ਪ੍ਰੋਪਰ ਪ੍ਰੋਸੀਜਰ ਵਾਈਜ਼ ਰਿਕਰੂਟ ਕੀਤਾ, ਬਟ ਸਾਨੂੰ ਅਜੇ ਤੱਕ ਕੋਈ ਵੀ ਰੈਗੂਲਰ ਜਾਂ ਸਾਨੂੰ ਕੋਈ ਵੀ ਪਾਲਿਸੀ, ਇਹੋ ਜਿਹਾ ਕੋਈ ਵੀ ਲਾਭ ਨਹੀਂ ਦਿੱਤਾ ਗਿਆ। ਹੁਣ ਤੱਕ ਅਸੀਂ ਨਿਗੂਣੀਆਂ ਤਨਖਾਹਾਂ 'ਤੇ ਹੀ ਕੰਮ ਕਰ ਰਹੇ ਹਾਂ, ਤੇ ਉਹ ਵੀ ਸਾਨੂੰ ਚਾਰ ਚਾਰ ਪੰਜ ਪੰਜ ਮਹੀਨੇ ਤਨਖਾਹਾਂ ਲੇਟ ਮਿਲਦੀਆਂ ਆ। ਉਹ ਵੀ ਸਾਡਾ ਉਸ ਟਾਈਮ 'ਚ ਘਰ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਂਦਾ। ਅਸੀਂ ਤੀਹ ਤੀਹ ਕਿਲੋਮੀਟਰ ਦੂਰ ਤੋਂ ਪ- ਇੱਥੇ ਡਿਊ- ਪਿੰਡ ਤੋਂ ਇੱਥੇ ਡਿਊਟੀ ਕਰਨ ਆਉਂਦੇ ਹਾਂ।
ਕਿੱਥੋਂ ਆਉਂਦੇ ਤੁਸੀਂ? ਕਿੱਥੋਂ ਆਉਂਦੇ ਹੋ?
ਮੈਂ ਸਰ ਨਡਾਲੇ ਲਾਗੇ ਆਉਂਦਾ ਹਾਂ ਜੀ।
ਅੱਛਾ ਜੀ।
ਤੇ
ਪਿੱਛੇ ਜਿਹੇ ਆਪਣੇ ਇੱਥੇ ਸਿਹਤ ਮੰਤਰੀ ਸਾਹਿਬ ਆਏ ਸੀ, ਉਹ ਕਹਿੰਦੇ ਸੀ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕੀਤਾ ਜਾਊਗਾ।
ਸਰ, ਹਰ ਵਾਰ ਇੱਕ ਝੂਠਾ ਜਿਹਾ ਦਿਲਾਸਾ ਜਿਹਾ ਲਾਰਾ ਲਾ ਕੇ ਚਲ ਜਾਂਦੇ ਆ। ਸਾਰੀਆਂ ਸਰਕਾਰਾਂ ਬਸ ਇਸੇ ਤਰ੍ਹਾਂ ਕਰ ਰਹੇ ਆ। ਇਹੀ ਕਾਂਗਰਸ ਸਰਕਾਰ ਤੋਂ ਵੀ ਇਹੀ ਸੁਣ ਰਹੇ ਹਾਂ। ਹੁਣ ਆਪ ਸਰਕਾਰ ਤੋਂ ਬਹੁਤ ਜ਼ਿਆਦਾ ਉਮੀਦਾਂ ਸੀ ਵੀ ਸਾਨੂੰ ਇਹ ਕਰਨਗੇ ਜਾਂ ਸਾਡੇ ਬਾਰੇ ਸੋਚਣਗੇ, ਪਰ ਇਹਨਾਂ ਨੇ ਵੀ ਸਾਡੀ ਕੋਈ ਸਾਰ ਨਹੀਂ ਲਈ। ਪਿਛਲੇ ਕਾਫੀ ਚਿਰ ਤੋਂ ਅਸੀਂ ਮੀਟਿੰਗ ਦਾ ਟਾਈਮ ਮੰਗਿਆ, ਪਰ ਸਾਨੂੰ ਕੋਈ ਮੀਟਿੰਗ ਦਾ ਟਾਈਮ ਨਹੀਂ ਦਿੱਤਾ ਗਿਆ।
ਸਰ, ਮੇਰਾ ਨਾਮ ਮਨਦੀਪ ਕੌਰ ਆ। ਮੈਂ ਇਨੋਵੇਸ਼ਨ ਕੰਪਨੀ ਦੇ ਆਊਟਸੋਰਸ ਵੱਲੋਂ ਇੱਥੇ ਮਤਲਬ ਜੌਬ ਕਰ ਰਹੀ ਹਾਂ।
ਅੱਛਾ ਜੀ।
ਔਰ ਕਾਫੀ ਟਾਈਮ ਤੋਂ ਸਾਡੀਆਂ ਸੈਲਰੀਜ਼ ਨਹੀਂ ਆ ਰਹੀਆਂ, ਪੰਜ ਛੇ ਮਹੀਨੇ ਤੋਂ। ਨਾ ਤਾਂ ਸਾਨੂੰ ਰੈਗੂਲਰ ਸੈਲਰੀ ਮਿਲ ਰਹੀ ਆ, ਨਾ ਹੀ ਸਾਨੂੰ ਕੋਈ ਸਾਡਾ E P F, E S I ਦੀ ਕੋਈ ਵੀ ਸਾਨੂੰ ਉਹਦੀ ਇਨਫੋਰਮੇਸ਼ਨ ਮਿਲ ਰਹੀ ਉਹਨਾਂ ਚੀਜ਼ਾਂ ਦੀ। ਇੰਕਰੀਮੈਂਟ ਤੇ ਦੂਰ ਦੀ ਗੱਲ ਆ, ਸਾਡੀ ਸੈਲਰੀਜ਼ ਨਹੀਂ ਵੱਧ ਰਹੀਆਂ।
ਮੈਡਮ, ਤੁਸੀਂ ਕਿੱਥੇ ਰਹਿਣ ਵਾਲੇ ਹੋ?
ਸਰ, ਮੈਂ ਨਾ ਸਰਹਾਲੀ ਕਲਾਂ ਦੀ ਰਹਿਣ ਵਾਲੀ ਹਾਂ, ਹਰੀਕੇ ਪੱਤਣ ਲਾਗੇ ਮੇਰਾ ਪਿੰਡ ਹੈ।
ਇੰਨੀ ਦੂਰੋਂ ਮੈਡਮ ਤੇ ਅਪ ਡਾਊਨ ਕਰਦੇ ਇੱਥੋਂ?
ਹਾਂਜੀ ਸਰ, ਮੈਂ ਅਪ ਡਾਊਨ ਕਰਦੀ ਹਾਂ।
ਅੱਛਾ ਜੀ।
ਹਾਂਜੀ।
ਤੇ ਤੁਹਾਡੀ ਹੁਣ ਇਸ ਟਾਈਮ ਕਿੰਨੀ ਸੈਲਰੀ ਹੈ ਇੱਥੇ?
ਇਸ ਟਾਈਮ ਸਰ ਮੇਰੀ ਗਿਆਰਾਂ ਹਜ਼ਾਰ ਸੱਤ ਸੌ ਸੈਲਰੀ ਹੈ।
ਗਿਆਰਾਂ ਹਜ਼ਾਰ। ਇਹਦੇ ਵਿੱਚੋਂ ਮੈਡਮ ਤੁਹਾਡਾ ਕਿਰਾਇਆ ਵਗੈਰਾ ਵੀ ਨਿਕਲਦਾ ਹੋਣਾ?
ਹਾਂਜੀ। ਹਾਂਜੀ ਸਰ, ਕਿਰਾਏ ਵੀ ਨਿਕਲਦੇ ਆ, ਘਰਾਂ ਦੇ ਖਰਚੇ ਵੀ ਆ, ਨਹੀਂ ਗੁਜ਼ਾਰਾ ਹੁੰਦਾ ਸਾਡਾ ਇੱਦਾਂ। ਇਹੀ ਤਾਂ ਪ੍ਰੋਬਲਮ ਆ। ਉਹ ਵੀ ਸੈਲਰੀ ਜਿਹੜੀਆਂ ਹੈਗੀਆਂ, ਉਹ ਵੀ ਸਾਨੂੰ ਟਾਈਮ ਟੂ ਟਾਈਮ ਨਹੀਂ ਦੇ ਰਹੇ। ਹੁਣ ਪੰਜ ਮਹੀਨੇ ਹੋ ਚੱਲੇ ਆ, ਚਾਰ ਮਹੀਨੇ ਤੋਂ ਉੱਪਰ ਹੋ ਗਿਆ ਵਾ, ਇੱਕ ਵੀ ਸੈਲਰੀ ਨਹੀਂ ਪਈ ਸਾਡੀ। ਤਿੰਨ ਮਹੀਨੇ 'ਚ ਇੱਕ ਸੈਲਰੀ ਪੈ ਰਹੀ ਹੈ।
ਪਿੱਛੇ
ਤੁਸੀਂ ਆਪ ਦੱਸੋ, ਦਸ ਗਿਆਰਾਂ ਹਜ਼ਾਰ 'ਚ ਅਸੀਂ ਕਿੱਦਾਂ ਗੁਜ਼ਾਰਾ ਕਰਨਾ ਹੈ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੈਂ ਕਾਉਂਸਲਰ ਹਾਂ ਜੀ district de addiction and rehabilitation ਸੁਸਾਇਟੀਆਂ ਜਿਹੜੀਆਂ ਦੋ ਹਜ਼ਾਰ ਚੌਦਾਂ ਵਿੱਚ ਬਣੀਆਂ ਸੀ, ਉਹਨਾਂ ਦੇ ਅਧੀਨ ਪ੍ਰੋਪਰ ਭਰਤੀ, ਪ੍ਰੋਪਰ ਇੰਟਰਵਿਊ, ਪ੍ਰੋਪਰ ਸਾਰਾ ਪ੍ਰੋਸੀਜਰ ਦੇ ਕੇ ਜੀ ਮੈਰਿਟ ਲਿਸਟਾਂ ਬਣ ਕੇ ਅਸੀਂ ਦੋ ਹਜ਼ਾਰ ਚੌਦਾਂ ਦੇ ਵਿੱਚ ਨਿਯੁਕਤ ਹੋਏ ਸੀ ਇੱਥੇ।
ਸਰ, ਜਿਹੜੇ ਜਿਹੜੇ ਇੱਥੇ ਦੇ ਸਰ ਅੱਜ ਦੇ ਮੋਟਿਵ ਹੜਤਾਲ 'ਤੇ ਬੈਠੇ ਸਰ, ਇਸ ਸੰਬੰਧ ਕੀ ਕਹਿਣਾ ਚਾਹੁੰਦੇ?
ਦੇਖੋ ਸਰ, ਪਤਾ ਕਿਆ ਹੈ ਜੀ, ਦੋ ਹਜ਼ਾਰ ਚੌਦਾਂ ਵਿੱਚ ਭਰਤੀ ਹੋ ਕੇ ਸਾਨੂੰ ਕੰਮ ਕਰਦਿਆਂ ਨੂੰ ਕਰੀਬ ਕਰੀਬ ਦਸ ਸਾਲ ਹੋ ਗਏ ਆ ਜੀ, ਠੀਕ ਹੈ।
ਹਾਂਜੀ।
ਡੀ ਐਡਿਕਸ਼ਨ ਵਿੱਚ ਹੋਰ ਵੀ ਕਿੰਨੇ ਸਟਾਫ ਹੈ ਜੀ, ਉਹਨਾਂ ਨੂੰ ਵੀ ਕਿੰਨਾ ਲੰਬਾ ਸਮਾਂ ਹੋ ਚੁੱਕਾ ਹੈ। ਬਾਰ-ਬਾਰ ਬਾਰ-ਬਾਰ ਅਸੀਂ ਹਰ ਇੱਕ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਕੰਮ ਬਹੁਤ ਜ਼ਿੰਮੇਵਾਰੀ ਵਾਲਾ ਹੈ ਜੀ, ਠੀਕ ਹੈ। ਅਸੀਂ ਪੇਸ਼ੈਂਟ ਨੂੰ ਕੋਈ ਦਵਾਈ ਦਾ ਕੋਈ ਕੁਛ ਹੁੰਦਾ ਹੈ ਜੀ, ਕਿੰਨੀ ਵਾਰ ਪਰਸਨਲ ਦੁਸ਼ਮਣੀਆਂ ਤੱਕ ਆ ਜਾਂਦੇ ਆ ਜੀ। ਜੇ ਇੰਨਾ ਅਸੀਂ ਜੋਖਮ ਭਰਿਆ ਕੰਮ ਕਰ ਰਹੇ ਹਾਂ ਅਤੇ ਪਲੱਸ ਇੰਨੀ ਭਲਾਈ ਵਾਲਾ ਕੰਮ ਕਰ ਰਹੇ ਆ ਜੀ, ਪੇਸ਼ੈਂਟ ਦੇ ਘਰ ਦੇ ਆ ਕੇ ਸਾਨੂੰ ਦੁਆਵਾਂ ਦੇ ਕੇ ਜਾਂਦੇ ਆ ਜੀ ਕਿ ਚਲ ਠੀਕ ਹੈ, ਸਾਡਾ ਬੱਚਾ ਤੁਸੀਂ ਨਸ਼ੇ ਤੋਂ ਬਚਾਇਆ ਹੋਇਆ। ਇੰਨਾ ਕੁਛ ਕਰਨ ਦੇ ਬਾਵਜੂਦ ਵੀ ਜੀ, ਜਦੋਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ ਕਿ ਸਾਨੂੰ ਬ- ਬਰਾਬਰ ਤਨਖਾਹ, ਬਰਾਬਰ ਕੰਮ ਦਿੱਤਾ ਜਾਵੇ ਜੀ, ਜਾਂ ਫਿਰ ਦਸ ਸਾਲ ਹੋ ਗਏ ਆ ਜੀ, ਕੁਛ ਨੀਤੀ ਬਣਾ ਕੇ ਸਾਨੂੰ ਡੀ ਐਚ ਐਸ ਦੇ ਅੰਡਰ ਜਾਂ ਪੱਕਾ ਕੀਤਾ ਜਾਵੇ ਜੀ, ਲੇਕਿਨ ਸਰਕਾਰ ਵੱਲੋਂ ਇਹ ਸੁਣਿਆ ਨਹੀਂ ਜਾ ਰਿਹਾ ਜੀ। ਕੰਮ ਜਿੰਨਾ ਮਰਜ਼ੀ ਦੇਈ ਜਾ ਰਿਹਾ ਸਰਕਾਰ, ਇਹ ਵੀ ਕਰ ਲਓ, ਆਹ ਵੀ ਕਰ ਲਓ ਜੀ। ਹੜਤਾਲ ਵਾਲੇ ਦਿਨ ਵੀ ਦੇਖੋ ਸਾਨੂੰ ਕੰਮ ਤੋਂ ਭੇ- ਭੇਜੀ ਜਾ ਰਿਹਾ ਇੱਧਰ ਉੱਧਰ ਸਰਕਾਰੀ ਵ- ਵੱਲੋਂ।
ਲੇਕਿਨ ਜਦੋਂ ਅਸੀਂ ਕੋਈ ਆਪਣੀ ਮੰਗ ਰੱਖਦੇ ਹਾਂ ਜੀ, ਉਹ ਮੰਗ ਨੂੰ ਉਹ ਠੁਕਰਾ ਦਿੰਦੇ ਆ ਜੀ, ਉਹ ਸੁਣਦੇ ਨਹੀਂ ਹੈਗੇ। ਬਾਰ-ਬਾਰ ਸੀਐਮ ਸਾਹਿਬ ਨੂੰ ਕਿੰਨੀ ਵਾਰ ਮਿਲਣ ਦਾ ਅਸੀਂ ਮ- ਉਹ ਕੀਤਾ ਹੈ ਜੀ, ਬੇਨਤੀ ਕੀਤੀ ਹੈ ਕਿ ਸਾਨੂੰ ਮਿਲਿਆ ਜਾਵੇ ਜੀ, ਸਾਨੂੰ ਇੱਕ ਵਾਰ ਟਾਈਮ ਦਿੱਤਾ ਜਾਵੇ ਜੀ, ਸਾਡੀਆਂ ਮੰਗਾਂ ਸੁਣੀਆਂ ਜਾਣ ਜੀ। ਉਹ ਆਪਣੇ ਕੋਈ ਰਿਪਰੈਜ਼ੈਂਟੇਟਿਵ ਭੇਜ ਦਿੰਦੇ ਆ, ਪਰ ਸਾਨੂੰ ਜਿ- ਜਿੰਨੀ ਵੀ ਦੇਰ ਹੋ ਗਈ ਹੈ ਜੀ ਸੀਐਮ ਸਾਹਿਬ ਨੂੰ ਅਪਾਇੰਟ ਹੋਏ ਨੂੰ ਜੀ, ਜ- ਸਾਨੂੰ ਅੱਜ ਤੱਕ ਕੋਈ ਵੀ ਮੌਕਾ ਨਹੀਂ ਮਿਲਿਆ ਹੈ ਉਹਨਾਂ ਨਾਲ ਗੱਲ ਕਰਨ ਦਾ।
ਸਰ, ਕਿੰਨਾ?